घोड़ा था घमंडी बड़ा, लकड़ी की काठी का।
ਸੋ ਇਹ ਜੀ ਸਾਡੇ ਦਰਮਿਆਨ ਪਿੰਡ ਖਡਿਆਲ ਤੇ ਇਲਾਕਾ ਭਰ ਦੇ ਵਿੱਚੋਂ ਵੱਡੀ ਗਿਣਤੀ ਵਿੱਚ ਸੰਗਤ ਆਈ ਹੈ ਤੇ ਵਿਸ਼ੇਸ਼ ਤੌਰ ਤੇ ਮਾਨਯੋਗ ਸਰਦਾਰ ਗਿਆਨ ਸਿੰਘ ਜੀ। ਬੱਚਿਆਂ ਵੱਲੋਂ ਪੇਸ਼ਕਸ਼ ਧੀਆਂ।
ਦੁੱਖ ਵੰਡਾਉਂਦੀਆਂ ਨੇ ਲੋਕੋ ਨਾ ਕਹਿ।
ਸਰਟੀਫਿਕੇਟ ਪ੍ਰਾਪਤ ਕਰਨ ਤੋਂ ਬਾਅਦ ਜਾਣਗੇ ਬੱਚਿਆਂ ਦੇ। ਅਗਰ ਕੋਈ ਕਮੀ ਪੇਸ਼ੀ ਹੈ।
ਨਾਂ ਰੋਸ਼ਨ ਕੀਤਾ, ਜਿੱਦਾਂ ਕਿ ਮਾਤਾ ਸਾਵਿਤਰੀ ਬਾਈ ਫੂਲੇ, ਉਹਨਾਂ ਨੇ ਔਰਤਾਂ ਲਈ ਸੰਘਰਸ਼ ਕਰਕੇ ਉਹਨਾਂ ਨੂੰ ਪੜ੍ਹਨ ਦਾ ਅਧਿਕਾਰ ਦਿੱਤਾ। ਮੈਂ ਵੀ ਵੱਡੀ ਹੋ ਕੇ ਵਧੀਆ ਪੜ੍ਹ ਲਿਖ ਕੇ ਵਧੀਆ ਨੌਕਰੀ ਕਰੂੰਗੀ।
ਸ਼ਾਬਾਸ਼ ਪੁੱਤ, ਮੇਰੇ ਤਾਂ ਕੋਈ
ਵਾਹਿਗੁਰੂ ਵਾਹਿਗੁਰੂ। ਕੋਈ ਗੱਲ ਨਾ ਜਾਂਦੀ ਹੋਈ ਸਾਡੇ ਘਰ ਵਿੱਚ ਚੌਂਕੀ ਵਾਲੀ ਮਾਤਾ ਨੂੰ ਲੈ ਕੇ ਆਈ।
ਚੱਲ ਮੈਂ ਨੂੰ ਆਪਣੇ ਕੰਮ ਦੇ ਚਾਹੀਦੇ ਨੇ। ਕਿਹੜੇ ਯਾਰੀ
ਮੈਂ ਤਾਂ ਮੁੰਡੇ ਨੂੰ ਦੇਖਣ ਚੱਲੀ ਸੀ।
ਚੱਲ ਫੇਰ ਚੱਲਦੇ ਆਂ।
ਵਾਹਿਗੁਰੂ ਵਾਹਿਗੁਰੂ। ਚੱਲ ਮੈਨੂੰ ਡਾਕਟਰ ਦੀ ਲੋੜ, ਮੈਂ ਚਲੀ ਡਾਕਟਰ ਨੂੰ।
ਹੋ ਜਾਣਾ ਸੀ।
ਨੀ ਕੂੜੇ ਦਾ ਸੁਪਨਾ ਉਹਨੂੰ ਸਾਕਾਰ ਕਰੋ।
ਆਪਣੀਆਂ ਬੱਚੀਆਂ ਵੱਧ ਤੋਂ ਵੱਧ ਪੜ੍ਹਾਓ।
ਕੁੜੀਆਂ ਅਤੇ ਮੁੰਡਿਆਂ 'ਚ ਫਰਕ ਨਾ ਕਰੋ। ਧੰਨਵਾਦ।
ਸਤਿਗੁਰੂ ਰਵਿਦਾਸ ਮਹਾਰਾਜ।
Course is going to complete, so I would like to share my experience in front of you. Firstly, I would like to say thank you to Honorable Sant Krishan Nath Ji, respected Principal Ma'am, my teachers and dear friends, and those persons who, who helped this open this tuition center. Actually, I have never seen this tuition center at anywhere which is free of cost. I am very grateful that to be a part of this tuition center. I have never seen, I have seen many people in life who are rich but and who can help to someone, but they don't. They always think about themselves. But thank you so much to respected Sant Krishan Nath Ji.
ਹੋਣੀ ਨਫ਼ਰਤ ਸੀਗੀ ਪਰਛਾਵੇਂ ਤੋਂ, ਅੱਜ ਮੰਨੇ ਚਾਹੇ ਨਾ ਕੋਈ ਮੰਨੇ ਜੀ। ਪਾਣੀ ਪੀਣ ਤੋਂ ਸੀ ਰੋਕਣਾ ਏ ਮਨੂਵਾਦੀਆਂ ਮਖੌਲ, ਨੀਚੀ।
ਆਖ ਆਖ ਕੇ ਨਾ ਉਡਾਉਣੇ ਸੀ, ਜੇ ਨਾ ਪੜਦਾ ਅੰਬੇਡਕਰ ਭੁੱਖਾਂ ਕੱਟ ਕੇ ਨਾ ਅੱਜ ਵੀ ਲੋਕਾਂ ਤੇ ਜ਼ੁਲਮ ਕਮਾਉਣੇ ਸੀ, ਜੇ ਨਾ ਲੋਕਾਂ ਤੇ ਜ਼ੁਲਮ ਕਮਾਉਣੇ ਸੀ, ਬੱਚੇ ਕਹਾਉਣੇ ਸੀ। ਕੱਪੜੇ ਸਾਫ਼ ਪਾਉਣ ਦੀ ਆਗਿਆ ਪਈ, ਅਸੀਂ ਅੱਜ ਬੱਚੇ ਆਪਣੇ ਨਹੀਂ ਪੜਾਉਣੇ ਸੀ, ਜੇ ਨਾ ਜੰਮਦਾ ਅੰਬੇਡਕਰ ਭੀਮ ਰਾਓ ਜੀ, ਅਸੀਂ ਅੱਜ ਬੱਚੇ ਆਪਣੇ ਨਹੀਂ ਪੜਾਉਣੇ ਸੀ। ਲਟਕਾਣ ਨੂੰ ਸਲੂਕ ਮਾੜਾ ਜਾਨਵਰਾਂ ਨਾਲੋਂ ਹੋਣਾ ਸੀ, ਤੇ ਸੁਬਾਹ ਸ਼ਾਮ ਨਹੀਂ ਸੀ ਦੇਣਾ ਆਉਣ ਜਾਣ ਨੂੰ। ਧਨ ਦੌਲਤ ਨਹੀਂ ਜੋੜ ਸਕਣਾ ਸੀ ਆਪਣੀ, ਚਾਰ ਵਰਣਾਂ ਨੂੰ ਸਾਨੂੰ ਮੰਨਣਾ ਹੀ ਪੈਣਾ ਸੀ। ਧੌਣ ਭੀਮ ਦੀ ਵਜ੍ਹਾ ਨਾਲ ਚੱਕੀ ਗਈ ਕਈਆਂ ਦੀ, ਨਹੀਂ ਤਾਂ ਅੱਜ ਜਾਤੀਵਾਦ।
ਸਤਿਗੁਰੂ ਰਵਿਦਾਸ ਸ਼ਕਤੀ, ਡਾਕਟਰ ਭੀਮ ਰਾਓ ਅੰਬੇਡਕਰ ਸ਼ਕਤੀ। ਇਹਦਾ ਬਹੁਤ ਬਹੁਤ ਧੰਨਵਾਦ। ਤੇ ਕੱਲ੍ਹ ਨੂੰ ਸਨਮਾਨ ਸਮਾਰੋਹ ਸਤਿਗੁਰੂ ਰਵਿਦਾਸ ਪਬਲਿਕ ਸਕੂਲ ਪਿੰਡ ਚੈਤੇ ਵਾਲੀ ਚ ਹੈ। ਪ੍ਰਿੰਟ ਮੀਡੀਆ ਗੁਰੂਆਂ ਦੇ ਇਹਨਾਂ ਵਿਚਾਰਾਂ ਨੂੰ ਨਿਰੰਤਰ ਅੱਗੇ ਵਧਾਉਣ ਲਈ ਡੇਰੇ ਵੱਲੋਂ ਜੋ ਉਦਮ ਉਪਰਾਲਾ ਕੀਤਾ ਜਾ ਰਿਹਾ ਹੈ, ਸਮੁੱਚੀ ਸੰਗਤ ਡੇਰੇ ਦੀ ਔਰ ਦੇਸ਼ ਅਤੇ ਵਿਦੇਸ਼ ਦੀ ਸੰਗਤ, ਉਹਨਾਂ ਦੇ ਸਹਿਯੋਗ ਦੇ ਨਾਲ, ਇਲਾਕਾ ਨਿਵਾਸੀ ਸੰਗਤ ਦੇ ਸਹਿਯੋਗ ਦੇ ਨਾਲ, ਪ੍ਰਬੰਧਕਾਂ ਅਤੇ ਸੇਵਾਦਾਰਾਂ ਦੇ ਸਹਿਯੋਗ ਦੇ ਨਾਲ ਔਰ ਇੱਥੋਂ ਦੇ ਸਟਾਫ ਜੋ ਐਜੂਕੇਸ਼ਨ ਦੇ ਰਹੇ ਉਹਨਾਂ ਦੇ ਸਹਿਯੋਗ ਦੇ ਨਾਲ ਮਾਤਾ ਸਾਵਿਤਰੀ ਬਾਈ ਫੂਲੇ ਫ੍ਰੀ ਟਿਊਸ਼ਨ ਸੈਂਟਰ ਔਰ ਸਤਿਗੁਰੂ ਰਵਿਦਾਸ ਪਬਲਿਕ ਸਕੂਲ ਪਿੰਡ ਜੈਤੇ ਵਾਲੇ, ਇਹ ਦੋਨੋਂ ਅਦਾਰੇ ਡੇਰੇ ਦੀ ਤਰਫੋਂ ਸੰਗਤ ਦੇ ਓਟ ਆਸਰੇ ਨਾਲ ਚੱਲ ਰਹੇ ਆ। ਇਹ ਜਿੰਨਾ ਵੀ ਸਿਹਰਾ ਤੇ ਕ੍ਰੈਡਿਟ ਆ, ਉਹ ਸਾਰੀ ਸੰਗਤ ਦਾ ਹੀ ਹੈ ਔਰ ਸੰਗਤ ਹੀ ਇਹ ਕਰ ਰਹੀ ਹੈ। ਸਾਨੂੰ ਬੜੀ ਅੱਜ ਖੁਸ਼ੀ ਹੈ ਕਿ ਸੈਂਟਰ ਦਾ ਅੱਜ ਪਹਿਲਾ ਸਮਾਗਮ ਹੈ, ਜਿਹਦੇ ਵਿੱਚ ਪਹਿਲਾ ਜਿਹੜਾ ਕੋਰਸ ਹੈ ਛੇ ਮਹੀਨੇ ਦਾ, ਉਹ ਪ੍ਰੋਪਰ ਕੰਪਲੀਟ ਹੋਇਆ ਔਰ ਬੱਚਿਆਂ ਨੂੰ ਮਾਨ ਸਨਮਾਨ ਸਤਿਕਾਰ ਦਿੱਤਾ ਗਿਆ ਹੈ। ਆਸ ਰੱਖਦੇ ਹਾਂ ਕਿ ਅਸੀਂ ਇਹ ਚਾਹੁੰਦੇ ਸੀ ਕਿ ਹੌਲੀ ਹੌਲੀ ਉਸ ਮੰਜ਼ਿਲ ਵੱਲ ਨੂੰ ਵੱਧ ਰਹੇ ਹਾਂ ਕਿ ਹਜ਼ਾਰ ਬੱਚਾ ਇੱਥੋਂ ਕੇਡਰਾਈਜ਼ ਟੀਚਿੰਗ ਦੇ ਕੇ, ਗਾਈਡਲਾਈਨ ਦਿਸ਼ਾ ਨਿਰਦੇਸ਼ ਦੇ ਕੇ ਇੱਥੋਂ ਬੱਚੇ ਜਿਹੜੇ ਆ ਉਹ ਅੱਗੇ ਪਲਾਂਘਾਂ ਪੁੱਟਣ, ਅੱਗੇ ਵਧਣ। ਔਰ ਇਹ ਸਾਡਾ ਮਨੋਰਥ ਹੈ ਬਈ ਬੱਚੇ ਵੱਧ ਤੋਂ ਵੱਧ ਪੜ੍ਹਨ।
ਮਾਤਾ ਪਿਤਾ ਨੂੰ ਬੇਨਤੀ ਹੈ, ਬੱਚਿਆਂ ਨੂੰ ਬੇਨਤੀ ਹੈ ਵੀ ਇਸ ਸੈਂਟਰ ਦਾ ਲਾਭ ਉਠਾਓ ਵੱਧ ਤੋਂ ਵੱਧ। ਜਿਹੜੇ ਬੱਚਿਆਂ ਨੂੰ ਅੱਜ ਸਨਮਾਨ ਮਿਲਿਆ, ਉਹਨਾਂ ਨੂੰ ਬੇਨਤੀ ਆ ਵੀ ਜਾਂਦੇ ਜਾਂਦੇ ਜਾਂ ਜਦੋਂ ਵੀ ਟਾਈਮ ਮਿਲੇ, ਆਪਣਾ ਸੁਝਾਅ ਜਿਹੜਾ ਆ, ਜਿਨ੍ਹਾਂ ਨੂੰ ਸਨਮਾਨ ਪੱਤਰ ਮਿਲ ਗਏ ਆ, ਉਹਨਾਂ ਨੇ ਇੱਕ ਲਿਖਤੀ ਰੂਪ ਦੇ ਵਿੱਚ ਜ਼ਰੂਰ ਦੇ ਕੇ ਜਾਣਾ ਜਾਂ ਦਿਓ ਵੀ ਤੁਹਾਨੂੰ ਇੱਥੋਂ ਦੀ ਸੇਵਾ ਕਿੱਦਾਂ ਦੀ ਲੱਗੀ ਹੈ। ਅਗਰ ਜੇ ਇਹਦੇ ਵਿੱਚ ਕੋਈ ਕਮੀ ਪੇਸ਼ੀ ਆ, ਉਹ ਵੀ ਲਿਖਣੀ ਆ, ਤਾਂ ਜੋ ਕਿ ਅਸੀਂ ਉਹਦੇ 'ਚ ਸੁਧਾਰ ਕਰੀਏ ਔਰ ਉਹਨੂੰ ਅੱਗੇ ਤੋਂ ਸਾਡੇ ਕੋਲ ਜਿਹੜੀ ਗਲਤੀ ਆ ਨਾ ਹੋ ਸਕੇ ਤੇ ਜਿਹੜੇ ਆਉਣ ਵਾਲੇ ਬੱਚੇ ਆ ਉਹ ਹਨੇਰੇ 'ਚ ਨਾ ਰਹਿਣ। ਗੁਰਮੁਖ ਪਿਆਰਿਓ, ਤੁਹਾਡਾ ਸਾਰਿਆਂ ਦਾ ਧੰਨਵਾਦ, ਧੰਨਵਾਦ। ਤੇ ਹੁਣ ਸਾਰਿਆਂ ਨੂੰ ਬੇਨਤੀ ਹੈ ਵੀ ਗੁਰੂ ਕੇ ਲੰਗਰ ਛਕੋ, ਚਾਹ ਦੇ ਲੰਗਰ ਛਕੋ, ਤਾਂ ਫਿਰ ਖੁਸ਼ੀ ਖੁਸ਼ੀ ਦੇ ਨਾਲ ਤੁਸੀਂ ਸਾਰਿਆਂ ਨੇ ਆਪਣੀ ਮੰਜ਼ਿਲ ਨੂੰ ਤੈਅ ਕਰਨਾ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਬੋਲੇ ਸੋ ਨਿਰਭੈ।